ਜਲੰਧਰ ਵਿੱਚ ਪੈਂਦੇ ਥਾਣਾ ਫਿਲੌਰ ਦੇ SHO Bhushan Kumar ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਸੈਕਸੁਅਲ ਹਰਾਸਮੈਂਟ ਕੇਸ ਦੇ ਵਿੱਚ FIR ਦਰਜ ਹੋਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਕਾਫੀ ਮੂੰਹ ਦੇ ਉੱਤੇ ਹੀ ਝਾੜ-ਝੰਬ ਕੀਤੀ ਗਈ, ਕਿਉਂਕਿ ਇੱਕ ਜਬਰ ਜਨਾਹ ਦੀ ਪੀੜਤ ਕੁੜੀ ਦੇ ਨਾਲ ਜਿਹੜੀ ਹੈ ਛੇੜਖਾਨੀ ਕੀਤੀ ਗਈ, ਬਦਤਮੀਜ਼ੀ ਕੀਤੀ ਗਈ, ਜਿਸ ਨੇ ਸ਼ਿਕਾਇਤ ਦਿੱਤੀ ਤੇ ਜਿਸ ਤੋਂ ਬਾਅਦ ਉਸ ਦੇ ਖਿਲਾਫ ਕਾਰਵਾਈ ਨੂੰ ਆਰੰਭ ਦਿੱਤਾ ਗਿਆ। ਤੇ ਹੁਣ ਉਸੇ ਹੀ SHO Bhushan Kumar ਦੇ ਉੱਤੇ ਪੋਕਸੋ ਐਕਟ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਔਰ ਸੈਕਸੁਅਲ ਹਰਾਸਮੈਂਟ ਦੇ ਇਸ ਕੇਸ ਦੇ ਵਿੱਚ ਉਸ ਨੂੰ 3 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਹਾਲਾਂਕਿ ਉਸ ਨੂੰ ਪਹਿਲਾਂ ਹੀ ਇਸ ਕਾਰਵਾਈ ਤੋਂ ਸ਼ਿਕਾਇਤ ਮਿਲਣ ਤੋਂ ਬਾਅਦ ਤੁਰੰਤ ਆ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਸੀ। SHO Bhushan Kumar ਨੇ ਜੋ ਪੀੜਤਾ ਦੇ ਇਲਜ਼ਾਮ ਨੇ, ਦੋਸ਼ ਨੇ, ਇਹ ਕਿਹਾ ਗਿਆ ਕਿ ਉਸ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਗਈਆਂ, ਧੱਕੇ ਦੇ ਨਾਲ ਥਾਣੇ ਬੁਲਾਇਆ ਗਿਆ। ਇਹ ਸਾਰੀਆਂ ਗੱਲਾਂ ਉਸ ਦੇ ਉੱਤੇ ਦੋਸ਼ ਲੱਗਦੇ ਨੇ, ਜਿਸ ਦੇ ਕਰਕੇ SHO Bhushan Kumar ਦੀਆਂ ਮੁਸ਼ਕਲਾਂ ਵੱਧ ਗਈਆਂ, ਜਿਸ ਦੇ ਚਲਦਿਆਂ ਇਹ ਸਾਰੀ ਸ਼ਿਕਾਇਤ ਮਿਲਣ ਤੋਂ ਬਾਅਦ ਪਹਿਲਾਂ ਉਸ ਨੂੰ ਸਸਪੈਂਡ ਕੀਤਾ ਗਿਆ ਨੌਕਰੀ ਤੋਂ, ਫਿਰ ਉਸ ਤੋਂ ਬਾਅਦ ਪੋਸਕੋ ਐਕਟ ਦੇ ਤਹਿਤ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ। ਇਸ ਪੰਜਾਬ ਪੁਲਿਸ ਦੇ SHO ਦੇ ਖਿਲਾਫ ਇਹ ਸੈਕਸੁਅਲ ਹਰਾਸਮੈਂਟ ਦਾ ਕੇਸ ਇੱਕ ਦਿਨ ਵਿੱਚ ਦਰਜ ਨਹੀਂ ਹੋਇਆ, ਕਾਫੀ ਸਮੇਂ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਸੀ। ਹਾਲਾਂਕਿ ਜਲੰਧਰ ਦੇ ਸੀਨੀਅਰ ਐਡਵੋਕੇਟ ਨਈਮ ਖਾਨ ਦਾ ਕਹਿਣਾ ਹੈ ਕਿ ਸੈਕਸੁਅਲ ਹਰਾਸਮੈਂਟ ਦੇ ਵਿੱਚ 3 ਸਾਲ ਸਜ਼ਾ ਹੋ ਸਕਦੀ ਹੈ ਤੇ SHO ਦੇ ਉੱਤੇ ਦੋਸ਼ ਇਹ ਹੈ ਕਿ ਉਸਨੇ ਜਬਰ ਜਨਾਹ ਪੀੜਤ ਬੱਚੀ ਨੂੰ ਕਿਹਾ ਕਿ ਤੂੰ ਬਹੁਤ ਸੋਹਣੀ ਲੱਗਦੀ ਹੈ। ਇਸ ਤਰ੍ਹਾਂ ਦੇ ਜਿਹੜੇ ਇਸ਼ਾਰੇ ਵੀ ਗਲਤ ਕੀਤੇ ਗਏ ਤੇ ਉਸ ਦੇ ਨਾਲ ਅਸ਼ਲੀਲ ਗੱਲਬਾਤ ਵੀ ਕੀਤੀ ਗਈ। ਇੱਥੋਂ ਤੱਕ ਉਸ ਦੇ ਵੱਲੋਂ ਦੋਸ਼ ਲਾਇਆ ਗਿਆ, ਉਸ ਪੀੜਤ ਕੁੜੀ ਦੇ ਵੱਲੋਂ, ਕਿ ਉਸ ਨੂੰ ਧੱਕੇ ਦੇ ਨਾਲ ਚੁੰਮਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਇਸ ਤੋਂ ਬਾਅਦ ਖੁਦ ਇਸ ਲੜਕੀ ਦੇ ਵੱਲੋਂ ਆਪਣੀ ਮਾਂ ਨੂੰ 2 ਦਿਨ ਪਹਿਲਾਂ ਹੀ ਜਿਹੜਾ ਦੱਸਿਆ ਜਾਂਦਾ, ਉਸ ਤੋਂ ਬਾਅਦ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਪੰਜਾਬ ਮਹਿਲਾ ਆਯੋਗ ਦੀ ਚੇਅਰਪਰਸਨ ਦੇ ਸਾਹਮਣੇ ਪੇਸ਼ ਵੀ ਹੋਏ ਸੀ ਔਰ ਮਹਿਲਾਵਾਂ ਦੇ ਨਾਲ, ਬੀਬੀਆਂ ਦੇ ਨਾਲ ਡਬਲ ਮੀਨਿੰਗ ਗੱਲਾਂ ਕਰਨ ਦੇ ਚੱਲਦਿਆਂ SHO ਨੂੰ ਪਹਿਲਾਂ ਸਸਪੈਂਡ ਵੀ ਕੀਤਾ ਗਿਆ ਤੇ ਬਾਅਦ ਵਿੱਚ ਲਾਈਨ ਹਾਜ਼ਰ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ FIR ਵੀ ਦਰਜ ਕਰ ਦਿੱਤੀ ਗਈ ਹੈ। ਮਹਿਲਾ ਆਯੋਗ ਨੇ ਵੀ SHO ਨੂੰ ਕਾਫੀ ਜ਼ਿਆਦਾ ਝਾੜਿਆ ਸੀ ਮੌਕੇ ਦੇ ਉੱਤੇ ਔਰ ਇਸ ਮਾਮਲੇ ਦੇ ਵਿੱਚ SSP Narinderpal Singh ਨੇ ਜਾਂਚ ਦੇ ਲਈ ASP Manjeet Kaur ਨੂੰ ਸੁਪਰਵਿਜ਼ਨ ਦੇ ਵਿੱਚ ਇੱਕ SIT ਵੀ ਬਣਾ ਦਿੱਤੀ ਹੈ। IPS ਅਧਿਕਾਰੀ ਦੀ ਜਾਂਚ ਰਿਪੋਰਟ ਦੇ ਬਾਅਦ ਹੀ ਪੰਜਾਬ ਰਾਜ ਬਾਲ ਅਧਿਕਾਰ ਜਿਹੜਾ ਕਮਿਸ਼ਨ ਹੈ ਉਸ ਨੂੰ ਭੇਜਿਆ ਗਿਆ ਸਾਰਾ ਮਾਮਲਾ। ਉਸ ਤੋਂ ਬਾਅਦ 9 ਅਕਤੂਬਰ ਨੂੰ ਹੀ ਜਿਹੜੀ ਜਬਰ ਜਨਾਹ ਪੀੜਤਾ ਬੱਚੀ ਦੀ ਮਾਂ ਸ਼ਿਕਾਇਤ ਲੈ ਕੇ ਥਾਣਾ ਫਿਲੌਰ ਪਹੁੰਚੀ ਸੀ ਔਰ ਉਸੇ ਹੀ ਬੀਬੀ ਦਾ ਦੋਸ਼ ਹੈ ਕਿ ਇਸ ਤੋਂ ਬਾਅਦ SHO ਨੂੰ ਉਸ ਦੇ ਨਾਲ ਭੱਦੀ ਭਾਸ਼ਾ ਦੇ ਵਿੱਚ ਗੱਲਬਾਤ ਕੀਤੀ।
ਔਰ ਉਸ ਨੂੰ ਇਕੱਲਿਆਂ ਨੂੰ ਮਿਲਣ ਲਈ ਕਿਹਾ ਗਿਆ। ਬੇਟੀ ਦੇ ਨਾਲ ਵੀ ਗਲਤ ਹਰਕਤਾਂ ਕੀਤੀਆਂ ਗਈਆਂ, ਜਿਸ ਦੇ ਕਰਕੇ ਇਹ ਸਾਰੀ ਗੱਲਬਾਤ ਹੋਈ ਹੈ। ਔਰ ਉੱਥੋਂ ਦੇ ਵਕੀਲ ਨੇ ਜਾਣਕਾਰੀ ਦਿੱਤੀ ਹੈ ਕਿ ਚਾਰਜ ਸ਼ੀਟ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਇਸ ਕੇਸ ਦੇ ਵਿੱਚ ਉਸ ਦੀ ਨੌਕਰੀ ਵੀ ਤੱਕ ਵੀ ਜਾ ਸਕਦੀ ਹੈ। ਹੁਣ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਹੈ SHO ਦੇ ਖਿਲਾਫ ਕਾਰਵਾਈ ਕਰਨ ਦੀ ਜਾਂ ਜਾਂਚ ਪੜਤਾਲ ਕਰਨ ਦੀ, ਉਹ ਚਾਰਜ ਸ਼ੀਟ ਦੇ ਵਿੱਚ ਕੀ ਦਾਖਲ ਕਰਦੇ ਨੇ, ਸਭ ਕੁਝ ਹੁਣ ਉਸ ਦੇ ਉੱਤੇ ਨਿਰਭਰ ਕਰਦਾ ਹੈ। ਹਮੇਸ਼ਾ ਦੇ ਲਈ ਵੀ ਨੌਕਰੀ ਜਾ ਸਕਦੀ ਹੈ SHO Bhushan Kumar ਦੀ, ਕਿਉਂਕਿ ਉੱਤੇ ਦੋਸ਼ ਆ ਜਿਹੜੇ ਉਹ ਬੀਬੀ ਨੇ ਲਾਏ ਨੇ ਕਿ ਉਸ ਦੇ ਨਾਲ ਗਲਤ ਹਰਕਤ ਵੀ ਕੀਤੀ ਗਈ, ਥਾਣੇ ਸੱਦਿਆ ਗਿਆ ਔਰ ਅਸ਼ਲੀਲ ਗੱਲਬਾਤ ਕੀਤੀ ਗਈ। ਇਸੇ ਕਰਕੇ ਹੀ ਹੁਣ ਉਸ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਜਦੋਂ ਇਸ ਦੀ ਜਿਹੜੀ ਹੈ ਸ਼ਿਕਾਇਤ ਮਿਲਦੀ ਹੈ। ਹੁਣ ਇਸ ਮਾਮਲੇ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਣੀ ਹੈ। ਹੁਣ ਚਾਰਜ ਸ਼ੀਟ ਇਸ ਮਾਮਲੇ ਦੇ ਵਿੱਚ ਸਾਰੀ ਤਿਆਰ ਕੀਤੀ ਜਾਣੀ ਹੈ ਔਰ SHO ਨੇ ਜੇਕਰ ਇਸ ਮਾਮਲੇ ਦੇ ਵਿੱਚ ਚਾਰਜ ਸ਼ੀਟ ਦੇ ਵਿੱਚ ਸਾਰੇ ਦੋਸ਼ ਸਹੀ ਪਾਏ ਜਾਂਦੇ ਨੇ ਤਾਂ ਉਸ ਨੂੰ ਸਜ਼ਾ ਜਿਹੜੀ ਆ ਉਮਰ ਕੈਦ ਤੱਕ ਦੀ ਵੀ ਹੋ ਸਕਦੀ ਹੈ ਔਰ ਸੈਕਸੁਅਲ ਹਰਾਸਮੈਂਟ ਕੇਸ ਦੇ ਵਿੱਚ ਘੱਟੋ ਘੱਟ ਜਿਹੜੀ ਸਜ਼ਾ ਹੈ ਉਹ 3 ਸਾਲ ਤਾਂ ਹੋਵੇਗੀ ਹੀ ਹੋਵੇਗੀ। ਇਹ ਜਿਹੜੇ ਵਕਾਲਤ ਦੇ ਮਾਹਰ ਨੇ ਉਹਨਾਂ ਦਾ ਕਹਿਣਾ ਹੈ। ਪੁਲਿਸ ਵਿਭਾਗ ਦੇ ਵਿੱਚ ਹੁਣ ਕੋਰਟ ਦੇ ਵਿੱਚ ਚਾਰਜ ਸ਼ੀਟ ਆ ਜਿਹੜੀ ਉਹ ਫਾਈਲ ਕਰੇਗਾ, ਇਸ ਤੋਂ ਬਾਅਦ ਹੀ ਕੋਰਟ ਸਜ਼ਾ ਦੇ ਬਾਰੇ ਫੈਸਲਾ ਲਵੇਗੀ ਔਰ ਇਸ ਦੇ ਮਾਮਲੇ ਵਿੱਚ ਟਰਮੀਨੇਟ ਵੀ ਨੌਕਰੀ ਤੋਂ ਕੀਤਾ ਜਾ ਸਕਦਾ SHO ਨੂੰ। ਔਰ 2 ਦਿਨ ਪਹਿਲਾਂ ਹੀ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ SHO Bhushan Kumar ਦੀ ਝਾੜਝੰਬ ਕੀਤੀ ਗਈ ਸੀ, ਜਿਹੜੇ ਕਿ ਚੇਅਰਪਰਸਨ ਨੇ ਰਾਜ ਲਾਲੀ ਗਿੱਲ, ਉਹਨਾਂ ਦੇ ਵੱਲੋਂ ਵੀ ਉਸ ਨੂੰ ਕਾਫੀ ਜ਼ਿਆਦਾ ਝਿੜਕਿਆ ਗਿਆ ਸੀ ਕਿ ਤੁਸੀਂ ਪੁਲਿਸ ਵਾਲੀ ਨੌਕਰੀ ਵਰਦੀ ਪਾ ਕੇ ਔਰ ਲੋਕਾਂ ਦੇ ਨਾਲ ਜ਼ਿਆਦਤੀਆਂ ਕਿਉਂ ਕਰਦੇ ਹੋ ਔਰ ਔਰਤ ਦੇ ਨਾਲ ਇਸ ਤਰ੍ਹਾਂ ਦੀਆਂ ਅਸ਼ਲੀਲ ਹਰਕਤਾਂ ਕਿਉਂ ਕੀਤੀਆਂ ਗਈਆਂ। ਇਹ ਸਾਰੀ ਗੱਲ ਨੂੰ ਲੈ ਕੇ ਥਾਣੇ ਦੇ ਵਿੱਚ ਮਹਿਲਾ ਦੇ ਨਾਲ ਹੋਈ ਜਿਹੜੀ ਬਦਸਲੂਕੀ ਹੈ ਜਾਂ ਗੱਲਬਾਤ ਹੈ, CCTV footage ਵੀ ਚਾਹੀਦੀ ਹੈ, ਇਸ ਦੇ ਵੀ ਨਿਰਦੇਸ਼ ਦਿੱਤੇ ਗਏ ਨੇ। ਮਹਿਲਾ ਆਯੋਗ ਦੀ ਚੇਅਰਪਰਸਨ ਨੇ ਕਿਹਾ, SHO ਨੂੰ ਕਿਹਾ ਕਿ ਉਸ ਨੂੰ ਸ਼ਰਮ ਆਉਣੀ ਚਾਹੀਦੀ ਹੈ ਔਰ ਉਹ ਕਿਵੇਂ ਇੱਕ ਜਬਰ ਜਨਾਹ ਦੀ ਵਿਕਟਮ 14 ਸਾਲ ਦੀ ਔਰ ਉਸ ਦੇ ਨਾਲ ਸ਼ਬਦਾਵਲੀ ਜਿਹੜੀ ਉਸਨੇ ਵਰਤੀ ਹੈ ਬਹੁਤ ਹੀ ਨਿੰਦਣਯੋਗ ਹੈ। ਉਸਨੇ ਜਿਹੜੀ ਸ਼ਬਦਾਵਲੀ ਵਰਤੀ ਇਸ ਦੇ ਬਾਰੇ ਦੇ ਵਿੱਚ ਵੀ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ ਲੱਗੇ ਨੇ ਜੇਕਰ ਸਹੀ ਪਾਏ ਜਾਂਦੇ ਨੇ ਤਾਂ ਉਸ ਤੋਂ ਬਾਅਦ ਮੁਸ਼ਕਲਾਂ ਵੱਧ ਜਾਣਗੀਆਂ। ਹਾਲਾਂਕਿ ਇਸ ਮਾਮਲੇ ਦੇ ਵਿੱਚ SHO ਨੇ ਖੁਦ ਕਿਸੇ ਤਰ੍ਹਾਂ ਦੀ ਵੀ ਗੱਲ ਹੈ ਖੁੱਲ੍ਹ ਕੇ ਸਾਹਮਣੇ ਸਪਸ਼ਟੀਕਰਨ ਨਹੀਂ ਦਿੱਤਾ ਕਿ ਅਸਲ ਦੇ ਵਿੱਚ ਉਸ ਤੇ ਜਿਹੜੇ ਦੋਸ਼ ਲੱਗ ਰਹੇ ਨੇ, ਇਸੇ ਕਰਕੇ ਸ਼ਾਇਦ ਕਿ ਉਹ ਖੁੱਲ੍ਹ ਕੇ ਹੁਣ ਬੋਲਣ ਜੋਗਾ ਨਹੀਂ ਰਿਹਾ ਜਾਂ ਵਜ੍ਹਾ ਕੋਈ ਹੋਰ ਹੈ, ਉਸ ਨੂੰ ਚੁੱਪ ਰਹਿਣ ਦੇ ਲਈ ਮਜਬੂਰ ਕਿਉਂ ਹੋਣਾ ਪੈ ਰਿਹਾ, ਕਿਉਂ ਹੁਣ ਮੁਸ਼ਕਲਾਂ ਦੇ ਵਿੱਚ ਉਹ ਫਸ ਗਿਆ ਇਸ ਕਰਕੇ ਜਾਂ ਵਜ੍ਹਾ ਕੋਈ ਹੋਰ ਹੈ। ਤਾਂ ਹੁਣ ਜਿਹੜੀ ਇਹ ਕਾਰਵਾਈ ਕੀਤੀ ਹੈ, ਜਿਵੇਂ ਹੀ ਚਾਰਜ ਸ਼ੀਟ ਦਾਖਲ ਹੋਣੀ ਹੈ, ਕੋਰਟ ਵਿੱਚ ਫਾਈਲ ਕੀਤੀ ਜਾਣੀ ਹੈ, ਉਸ ਤੋਂ ਬਾਅਦ ਅਦਾਲਤ ਉੱਤੇ ਨਿਰਭਰ ਕਰਦਾ ਹੈ ਕਿ ਉਸ ਨੂੰ ਸਜ਼ਾ ਕੀ ਸੁਣਾਈ ਜਾਣੀ ਹੈ। ਹਾਲਾਂਕਿ ਇਸ ਕਾਨੂੰਨ ਦੇ ਮੁਤਾਬਕ ਜਿਸ ਦੇ ਤਹਿਤ ਇਸ ਤੇ FIR ਦਰਜ ਕੀਤੀ ਗਈ ਹੈ, ਉਸ ਦੇ ਤਹਿਤ ਘੱਟੋ ਘੱਟ 3 ਸਾਲ ਦੀ ਸਜ਼ਾ ਔਰ ਇੱਥੋਂ ਤੱਕ ਕਿ ਉਮਰ ਕੈਦ ਦੀ ਵੀ ਸਜ਼ਾ ਸੁਣਾਈ ਜਾ ਸਕਦੀ ਹੈ। ਪਰ ਦੇਖਦੇ ਹਾਂ, ਨਿਰਭਰ ਕਰਦਾ ਹੈ ਕਿ ਪੁਲਿਸ ਇਸ ਮਾਮਲੇ ਦੇ ਜਾਂਚ ਪੜਤਾਲ ਕਰਕੇ ਕੀ ਰਿਪੋਰਟ ਤਿਆਰ ਕਰਦੀ ਹੈ। ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।